Pahna Sahib.
Thank you speaker Sahib. Speaker ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ, ਲੋਕਲ ਬਾਡੀ ਮਿਨਿਸਟਰ ਸਾਹਿਬ ਬੈਠੇ ਨੇ, ਮੈਂ ਇਹਨਾਂ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਤਕਰੀਬਨ ਪਿਛਲੇ 8-10 ਮਹੀਨਿਆਂ ਤੋਂ ਗੁਰਦਾਸਪੁਰ ਦੇ ਵਿੱਚ ਪ੍ਰੋਸੈਸਿੰਗ ਸਾਈਟ ਜਿਹੜੀ ਆ, ਉਹ ਅਸੀਂ ਆਇਡੈਂਟੀਫਾਈ ਕੀਤੀ ਸੀਗੀ ਔਰ 12/9/2024 ਨੂੰ ਵੀ ਚਿੱਠੀ ਲਿਖੀ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ, ਉਸ ਤੋਂ ਬਾਅਦ 28/10/24 ਨੂੰ, ਉਸ ਤੋਂ ਬਾਅਦ 14/1/25 ਨੂੰ, ਤਿੰਨ ਚਾਰ ਵਾਰ ਰਿਮਾਈਂਡਰ ਲਿਖੇ ਆ। ਉੱਥੇ ਸਾਡੇ ਕੋਲ ਪ੍ਰੋਸੈਸਿੰਗ ਸਾਈਟ ਅਵੇਲੇਬਲ ਆ, ਪਰ ਕੁਝ ਉੱਥੋਂ ਦੇ ਲੋਕਲ ਲੀਡਰ ਜਿਹੜੇ ਆ, ਉਹਨੂੰ ਨੇਪਰੇ ਨਹੀਂ ਚਾੜ੍ਹਨ ਦੇਣਾ ਚਾਹੁੰਦੇ। ਸੋ ਮੇਰੀ ਇਹ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਮੈਂ ਪਿਛਲੇ 8-10 ਮਹੀਨਿਆਂ ਤੋਂ ਆਪਦੇ ਲੈਵਲ ਤੇ ਉਹ ਸ਼ਹਿਰ ਦਾ ਕੂੜਾ ਜਿਹੜਾ ਚੱਕ ਰਿਹਾ, ਕਿਉਂਕਿ ਮੇਰਾ ਛੋਟਾ ਬ੍ਰਦਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਆ ਤੇ 29 ਐਮਸੀ ਨੇ, ਸਾਰੇ ਮੇਰੇ ਨੇ, ਮੇਰੀ ਜ਼ਿੰਮੇਵਾਰੀ ਬਣਦੀ ਹੈ, ਮੈਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ। ਪਰ ਮੇਰੀ ਹੰਬਲ ਰਿਕੁਐਸਟ ਆ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਕਿ ਇਹ ਸਾਈਟ ਜਿਹੜੀ ਆ, ਇਹਨੂੰ ਨੇਪਰੇ ਚਾੜ੍ਹਿਆ ਜਾਏ, ਕਿਉਂਕਿ ਜਿੱਥੇ ਮੈਂ ਪ੍ਰਾਈਵੇਟ ਜਗ੍ਹਾ ਮੰਤਰੀ ਸਾਹਿਬ ਲੱਭੀ ਸੀ, ਉਹ ਆਲਮੋਸਟ 5-7 ਦਿਨਾਂ ਦਾ ਉੱਥੇ ਕੂੜਾ ਹੋਰ ਜਾ ਸਕਦਾ। ਪਲੀਜ਼ ਇਹਨੂੰ, ਨਹੀਂ ਤੇ ਗੁਰਦਾਸਪੁਰ ਸਾਰੇ ਦਾ ਜਿਹੜਾ ਬਹੁਤ ਮਾੜਾ ਹਾਲ ਹੋ ਜਾਊਗਾ। ਕਾਈਂਡਲੀ ਇਹਨੂੰ ਪਰਸਿਊ ਕਰਕੇ ਤੇ ਸਾਡੀ ਜਿਹੜੀ ਉਹ ਨੇਪਰੇ ਚਾੜ੍ਹ। Thank you speaker.
Shri.